ਵਾਅਦਾ ਕਰਕੇ ਮੇਰੇ ਨਾਲ ਬਰਾਬਰ ਜਿਹੜਾ ਮਰਜ਼ੀ ਖੜਾ ਦੇਣਾ, ਮੈਂ ਇਕੱਲਾ ਜਿੱਤੂ।
ਉਹ ਡਰਦੇ ਵੀ ਸਾਨੂੰ ਵੋਟ ਪੈਣੀ ਨਹੀਂ ਹੈਗੀ, ਉਹ ਸਰਕਾਰ ਦਾ ਦਬਾਅ ਪਾ ਕੇ।
ਸਾਡਾ ਜਿਹੜਾ ਕੈਂਡੀਡੇਟ ਸੀਗਾ ਜੀ, ਉਹ 'ਤੇ ਪ੍ਰੈਸ਼ਰ ਵੀ ਪਾਇਆ ਗਿਆ ਵੀ ਇੱਥੇ ਲੜਾਈ ਹੋ ਸਕਦੀ ਆ। ਕਰਾਉਣੀ ਚਾਹੁੰਦੇ ਆ ਜੀ ਚੋਣ, ਉਹ ਸਰਬਸੰਮਤੀ ਨਾਲ ਕਰਨੀ ਚਾਹੁੰਦੇ ਆ ਜੀ। ਸਾਰੇ ਮੈਂਬਰ ਖੇਤੀਬਾੜੀ ਜਿਹੜਾ ਬੰਦਾ ਕਰਦਾ ਉਹ ਬੰਦਾ ਲਾਇਆ ਜਾਵੇ ਸੁਸਾਇਟੀ ਦੇ ਵਿੱਚ।
ਚੋਣ ਦਾ ਰੱਦ ਹੈ ਜੀ। ਅਸੀਂ ਲੋਕਾਂ ਨੂੰ ਚੋਣ ਨਿਸ਼ਾਨ ਦਿਖਾਉਂਦੇ ਫਿਰਦੇ ਹਾਂ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚੱਲੂ, ਨਹੀਂ ਚੱਲੂ, ਨਹੀਂ ਚੱਲੂ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Janta di awaz channel ਦੇਖਦੇ ਸਾਡੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਚੁੰਘਾ ਦੀ ਸਟੱਡੀ ਦੇ ਵਿੱਚ। ਸਾਡੇ ਨਾਲ ਪਿੰਡ ਦੇ ਨੌਜਵਾਨ, ਇਸ ਜਿਹੜੀ ਸਟੱਡੀ ਆ ਉਹਦੇ ਮੈਂਬਰ ਸਾਹਿਬਾਨ ਮੌਜੂਦ ਨੇ। ਇੱਥੇ ਕੱਲ੍ਹ ਚੋਣ ਕੀਤੀ ਗਈ ਸੀ, ਸਟੱਡੀ ਦੀ ਚੋਣ ਕੀਤੀ ਗਈ ਆ ਤੇ ਉਸ ਤੋਂ ਬਾਅਦ ਇਹਨਾਂ ਦੀ ਬਿਨਾਂ ਸਹਿਮਤੀ ਤੋਂ ਆਪਣੇ ਜਿਹੜੇ ਮੈਂਬਰ ਨੇ ਉਹ ਚੁਣੇ ਜਾ ਰਹੇ ਨੇ। ਗੱਲਬਾਤ ਕਰਦੇ ਹਾਂ ਕਿ ਪੂਰੀ ਕਹਾਣੀ ਕੀ ਹੈ। ਹਾਂਜੀ ਸਰ,
ਸਤਿ ਸ੍ਰੀ ਅਕਾਲ ਜੀ।
ਕੀ ਗੱਲ ਹੋਈ?
ਕੱਲ੍ਹ ਇਹ ਹੋਈ ਆ ਜੀ, ਸਾਡੇ ਪਿੰਡ ਸੁਸਾਇਟੀ ਦੀ ਚੋਣ ਸੀਗੀ ਜੀ, ਉਹਦੇ ਅਸੀਂ ਕੱਲ੍ਹ ਫਾਰਮ ਭਰੇ ਸੀਗੇ ਜੀ। ਫਾਰਮ ਭਰੇ ਅਸੀਂ ਜੀ ਸਾਢੇ ਦਸ ਵਜੇ ਤੋਂ ਸਾਢੇ ਗਿਆਰਾਂ ਦੇ ਵਿੱਚ ਵਿੱਚ ਜੀ ਫਾਰਮ ਭਰਤੇ। ਉਸ ਤੋਂ ਬਾਅਦ ਜੀ ਪਿੰਡ ਦੇ ਚਲੋ ਸਾਂਝੇ ਬੰਦੇ ਹੁੰਦੇ ਆ, ਉਹ ਕਹਿੰਦੇ ਤੁਹਾਡੀ ਸਹਿਮਤੀ ਕਰਾਉਣੇ ਆ। ਅਸੀਂ ਕਿਹਾ ਜੀ ਕਰਾ ਦਿਓ, ਕੋਈ ਗੱਲ ਨਹੀਂ, ਕਿਸ ਹਿਸਾਬ ਨਾਲ ਕਰਾਉਣਾ ਸਹਿਮਤੀ? ਉਹ ਕਹਿੰਦੇ ਵੀ ਵੀ ਪਰਚੀ ਸੱਟ ਲਓ। ਅਸੀਂ ਕਿਹਾ ਜੀ ਅਸੀਂ ਪਰਚੀ ਨਹੀਂ ਸਿੱਟਣੀ, ਸਾਨੂੰ ਮਨਜ਼ੂਰ ਨਹੀਂ ਜੀ, ਇਹ ਸਾਨੂੰ ਅੱਗੇ ਵੀ ਪਤਾ ਸਾਰਾ ਸਰ ਕਈ ਵਾਰੀ ਧੱਕਾ ਕਰ ਜਾਂਦੇ ਆ ਜੀ। ਅਤੇ ਫਿਰ ਉਹ ਕਹਿੰਦਾ ਟੋਸ ਕਰਾ ਦੇਣਾ। ਅਸੀਂ ਕਿਹਾ ਵੀ ਨਹੀਂ, ਟੋਸ ਵੀ ਨਹੀਂ ਕਰਨਾ। ਫਿਰ ਉਹ ਕਹਿੰਦੇ ਤੁਸੀਂ ਬਾਹਾਂ ਉੱਚੀਆਂ ਚੱਕ ਦਿਓ ਵੀ ਜਿਹਦਾ ਇਕੱਠ ਜ਼ਿਆਦਾ ਹੋਇਆ ਜਾਂ ਬੋਲ ਦਿਓ ਵੀ ਅਸੀਂ ਉਹਨੂੰ ਚੁਣ ਲਾਂਗੇ। ਚਲੋ ਜੀ, ਸਾਡਾ ਹੁਣ ਇਕੱਠ ਜ਼ਿਆਦਾ ਸੀਗਾ ਅਤੇ ਫਿਰ ਵੀ ਅਸੀਂ ਕਿਹਾ ਵੀ ਇਹ ਚੀਜ਼ ਨਹੀਂ ਹੋਣੀ ਜੀ, ਵੀ ਇਸ ਤਰ੍ਹਾਂ ਨਹੀਂ ਹੋਣਾ, ਤੁਸੀਂ ਕਹਿ ਰਹੇ ਹੋ ਵੀ ਇਹ ਹੋਣੀ ਨਹੀਂ ਗੱਲ। ਅਤੇ ਉਦੋਂ ਬਾਅਦ ਜੀ ਚਲੋ ਸਾਨੂੰ ਜੀ ਜਿਹੜਾ ਮੰਨ ਲਓ ਉਹਨਾਂ ਦਾ ਮਤਲਬ ਫਾਰਮ ਚੱਕਣ ਦਾ ਟਾਈਮ ਸੀਗਾ ਜੀ, ਉਹ ਇੱਕ ਵੱਜ ਕੇ ਦਸ ਤੋਂ ਡੇਢ ਦੇ ਵਿੱਚ ਹੁੰਦਾ ਜੀ, ਇੱਕ ਵੱਜ ਕੇ ਦਸ ਕੁ ਮਿੰਟ ਤੋਂ ਡੇਢ ਡੇਢ ਦੇ ਵਿੱਚ ਹੁੰਦਾ ਜੀ। ਚਲੋ ਅਸੀਂ ਜਿਹੜੇ ਨੇ ਫਾਰਮ ਚੱਕਣੇ ਸੀਗੇ ਚੱਕੇ ਜੀ। ਅਤੇ ਬਾਕੀ ਉਸ ਤੋਂ ਬਾਅਦ ਜੀ ਸਾਨੂੰ ਜਿਹੜਾ ਚੋਣ ਨਿਸ਼ਾਨ ਦੇਣ ਦਾ ਟਾਈਮ ਸੀਗਾ ਜੀ, ਸਵਾ ਦੋ ਤੋਂ ਢਾਈ ਵਜੇ ਦੇ ਵਿੱਚ ਵਿੱਚ ਹੁੰਦਾ ਜੀ। ਸਾਨੂੰ ਉਹ ਚੋਣ ਨਿਸ਼ਾਨ ਉਹਨਾਂ ਨੇ ਘੱਟੋ ਘੱਟ ਜੀ ਖੱਜਲ ਖੁਆਰ ਕਰਕੇ ਸਾਨੂੰ ਉਹ ਤਿੰਨ ਵੱਜ ਕੇ ਬਿਆਲੀ ਤਰਤਾਲੀ ਮਿੰਟ 'ਤੇ ਚੋਣ ਨਿਸ਼ਾਨ ਦਿੱਤਾ। ਸਾਡਾ ਜਿਹੜਾ ਕੈਂਡੀਡੇਟ ਸੀਗਾ ਜੀ, ਉਹ 'ਤੇ ਪ੍ਰੈਸ਼ਰ ਵੀ ਪਾਇਆ ਗਿਆ ਵੀ ਇੱਥੇ ਲੜਾਈ ਹੋ ਸਕਦੀ ਆ, ਇੱਥੇ ਕੁਛ ਵੀ ਹੋ ਸਕਦਾ। ਉਹ ਵਿਚਾਰੀ ਬੀ ਪੀ ਦੀ ਮਰੀ ਮਰੀਜ਼ ਸੀਗੀ ਜੀ, ਜੇ ਉਹਨੂੰ ਕੋਈ ਗੱਲਬਾਤ ਹੋ ਜਾਂਦੀ ਜੀ, ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਸੀਗਾ। ਅਤੇ ਇਸ ਕਰਕੇ ਸਾਡੇ ਨਾਲ ਸਰਾਸਰ ਧੱਕਾ ਹੋਇਆ। ਅਸੀਂ ਇਲੈਕਸ਼ਨ ਸੁਸਾਇਟੀ ਦੀ ਕਰਾਉਣੀ ਚਾਹੁੰਦੇ ਹਾਂ ਜੀ ਚੋਣ, ਉਹ ਸਰਬਸੰਮਤੀ ਨਾਲ ਕਰਨੀ ਚਾਹੁੰਦੇ ਆ ਜੀ।
ਤਾਂ ਜਦ ਤੁਸੀਂ ਉੱਥੇ ਜਾ ਕੇ ਬੈਠੇ ਹੋ, ਤੁਹਾਡੇ ਫਾਰਮ ਭਰੇ ਗਏ ਨੇ, ਕਿੰਨਾ ਟਾਈਮ ਬੈਠੇ ਰਹੇ ਹੋ?
ਅਸੀਂ ਜੀ ਸਵੇਰੇ ਸਾਢੇ ਨੌ ਤੋਂ ਲੈ ਕੇ ਜੀ ਛੇ ਵਜੇ ਤੱਕ ਇੱਥੇ ਸੁਸਾਇਟੀ ਦੇ ਵਿੱਚ ਰਹੇ। ਸਾਨੂੰ ਬਹੁਤ ਜ਼ਿਆਦਾ ਖੱਜਲ ਕੀਤਾ ਜੀ ਇਹਨਾਂ ਨੇ। ਸਾਰੇ ਵਿੱਚੇ ਸੁਸਾਇਟੀ ਦੇ ਮੁਲਾਜ਼ਮ ਸੀਗੇ ਜੀ, ਜੋ ਜਿਹੜੇ ਬਾਹਰੋਂ ਆਏ ਸੀ ਉਹਨਾਂ ਨੇ ਵੀ ਬਹੁਤ ਜ਼ਿਆਦਾ ਸਾਨੂੰ ਖੱਜਲ ਖੁਆਰੀ ਕੀਤੀ ਹੈ ਜੀ। ਸਾਰੇ ਵਿੱਚ ਬੰਦਿਆਂ ਨੇ ਤਾਂ ਵਿਚਾਰਿਆਂ ਨੇ ਰੋਟੀ ਵੀ ਛੱਡੀ ਹੋਈ ਸੀ ਜੀ, ਰੋਟੀ ਨਹੀਂ ਸੀ ਖਾਧੀ ਜੀ। ਸਾਨੂੰ ਇਸ ਕਰਕੇ ਬਾਹਲੀ ਖੱਜਲ ਖੁਆਰੀ ਕਰੀ ਹੈ ਜੀ। ਅਸੀਂ ਮੈਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਚਾਹੀਦਾ ਜੀ, ਸੁਸਾਇਟੀ ਦੀ ਚੋਣ ਹੋਣੀ ਚਾਹੀਦੀ ਆ। ਇਹ ਸਾਡੀ ਕੋਈ ਸਹਿਮਤੀ ਨਹੀਂ ਜੀ, ਸਰਬਸੰਮਤੀ ਸਾਡੀ ਕੋਈ ਨਹੀਂ ਹੋਈ। ਹੁਣ ਸਾਡੇ ਸਵੇਰ ਤੋਂ ਹੀ ਸਾਨੂੰ ਅੱਜ ਬੁਲਾ ਰਹੇ ਸੀਗੇ, ਕਹਿੰਦੇ ਵੀ ਤੁਸੀਂ ਇੱਥੇ ਆ ਕੇ ਸਾਈਨ ਕਰ ਜਾਓ ਤੁਹਾਡੇ ਦੋ ਮੈਂਬਰ ਪੱਕੇ ਆ, ਜਿਹੜਾ ਤੀਜੀ ਤੁਹਾਡੀ ਲੇਡੀ ਦੀ ਚੋਣ ਪਈ ਆ ਉਹ ਪੈਂਡਿੰਗ ਪਈ ਆ। ਅਸੀਂ ਕਹਿੰਦੇ ਸਾਰਿਆਂ ਦੀ ਚੋਣ ਦੁਬਾਰੇ ਕਰਾਉਣੀ ਚਾਹੁੰਦੇ ਆ ਜੀ, ਜੇ ਹੋਣੀ ਆ ਤਾਂ ਸਾਰਿਆਂ ਦੀ ਕਰਵਾਉਣੀ ਆ ਜੀ ਚੋਣ, ਸਾਨੂੰ ਇਹਦੇ ਵਿੱਚ ਕੋਈ ਇਤਰਾਜ਼ਬਾਜ਼ੀ ਹੈ ਨਹੀਂ ਜੀ। ਉਹ ਕਹਿੰਦਾ ਇਕੱਲੀ ਲੇਡੀ ਦੀ ਵੀ ਪੈਂਡਿੰਗ ਪਈ ਆ। ਹੋ ਸਕਦਾ ਜੀ ਇਹ ਸਰਕਾਰਾਂ ਧੱਕਾ ਕਰਦੀਆਂ ਵੀ ਉਦੋਂ ਬਾਅਦ ਚੋਣ ਹੀ ਨਾ ਕਰਾਉਣ, ਸਾਨੂੰ ਇਹਨਾਂ ਤੇ ਕੋਈ ਵਿਸ਼ਵਾਸ ਨਹੀਂ ਗਾ ਜੀ।
ਅੱਛਾ, ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਜੋ ਪ੍ਰਸ਼ਾਸਨ ਆਪਦੇ ਤਰੀਕੇ ਨਾਲ ਕਮੇਟੀ ਨੂੰ ਬਣਾਉਂਦਾ ਉਹ ਤੁਹਾਨੂੰ ਮਨਜ਼ੂਰ ਨਹੀਂ ਹੈ?
ਨਹੀਂ, ਸਾਨੂੰ ਬਿਲਕੁਲ ਮਨਜ਼ੂਰ ਨਹੀਂ ਸਰ। ਆਹ ਸਾਰੇ ਖੜੇ ਆ ਜੀ, ਸਾਡੇ ਆਪਣੇ ਮੈਂਬਰ ਖੜੇ ਆ, ਸੋਸਾਇਟੀ ਸਾਡੀ ਦੇ ਸਾਰੇ ਮੈਂਬਰ ਆ ਜੀ।
ਅੱਛਾ, ਮੰਨ ਲਓ ਜਿਹੜੀ ਇਹ ਸਟੱਡੀ ਤੁਹਾਡੇ ਮੈਂਬਰ ਬਣ ਰਹੇ ਜਾਂ ਪ੍ਰਧਾਨ ਚੁਣਿਆ ਜਾ ਰਿਹਾ, ਉਹ ਸਾਰੇ ਤੁਹਾਡੇ ਪਿੰਡ ਦੇ ਨੇ, ਬਾਹਰੋਂ ਤਾਂ ਨਹੀਂ ਕੋਈ?
ਨਹੀਂ, ਸਾਡੇ ਸਾਰੇ ਪਿੰਡ ਦੇ ਆ ਜੀ। ਇਹਦੇ ਵਿੱਚੋਂ ਜਿਹੜੇ ਛੇ ਸਾਡੇ ਦੋ ਪਿੰਡਾਂ ਦੀ ਸੋਸਾਇਟੀ ਸਾਂਝੀ ਆ ਜੀ, ਵਧਾਤਿਆਂ ਦੀ ਵੀ ਆ, ਸਾਡੀ ਵੀ ਆ। ਵਧਾਤਿਆਂ ਪਿੰਡ ਦੇ ਵਿੱਚ ਸਹਿਮਤੀ ਹੋਈ ਵੀ ਆ ਜੀ, ਉਹਨਾਂ ਦਾ ਪ੍ਰਧਾਨ ਵੀ ਬਣਿਆ ਵਾ, ਮੀਤ ਪ੍ਰਧਾਨ ਵੀ ਬਣਿਆ ਵਾ। ਸਾਡੇ ਪੰਜ ਮੈਂਬਰ ਰਹਿੰਦੇ, ਇਹਦੇ ਵਿੱਚ ਚਾਰ ਬੰਦੇ ਆ ਜੀ, ਇੱਕ ਲੇਡੀਜ਼ ਆ ਜੀ, ਉਹਨਾਂ ਦੀ ਚੋਣ ਹੋਣੀ ਆ। ਲੇਡੀ ਸਾਡੇ ਦੋ ਖੜੀਆਂ ਸੀ, ਬੰਦਿਆਂ ਦੀ ਸਹਿਮਤੀ ਹੋਈ ਹੋਈ ਆ ਜੀ ਦੋ ਦੋ ਦੀ, ਪਰ ਸਾਨੂੰ ਉਹ ਮਨਜ਼ੂਰ ਨਹੀਂ ਹੈਗੀ, ਅਸੀਂ ਚੋਣ ਕਰਾਉਣੀ ਚਾਹੁੰਦੇ ਹਾਂ।
ਨਹੀਂ, ਇਸ ਵਿਸ਼ੇ ਦੇ ਉੱਤੇ ਤੁਹਾਡੇ ਜਿਹੜੇ ਪਿੰਡ ਦੇ ਵਸਨੀਕ ਨੇ ਜੋ ਇਸ ਕਮੇਟੀ ਵਿੱਚ ਆ ਰਹੇ ਨੇ, ਤੁਹਾਡੇ ਨਾਲ ਕੋਈ ਚਰਚਾ ਨਹੀਂ ਕੀਤੀ ਉਹਨਾਂ ਨੇ ਵੀ ਆਪਾਂ ਨਹੀਂ ਹੋਣਾ ਪਿੰਡ ਪੱਧਰ ਤੇ, ਆਪਾਂ ਆਪਸ ਵਿੱਚ ਵਰਤਣਾ ਗਾ ਜੀ?
ਨਹੀਂ ਹੋਈ ਆ ਜੀ ਗੱਲਬਾਤ ਸਾਰੀ ਹੋਈ ਆ, ਪਰ ਅਸੀਂ ਇਹ ਗੱਲ ਕਹੀ ਸੀਗੀ ਵੀ ਜਿਹੜੇ ਪੁਰਾਣੇ ਮੈਂਬਰ ਖੜੇ ਆ ਪਿਛਲੇ ਪੰਜ ਸਾਲ ਕਰ ਗਏ, ਉਹਨਾਂ ਨੂੰ ਸਾਰਿਆਂ ਨੂੰ ਕੱਟੋ। ਸਾਰੇ ਮੈਂਬਰ ਖੇਤੀਬਾੜੀ ਜਿਹੜਾ ਬੰਦਾ ਕਰਦਾ ਉਹ ਬੰਦਾ ਲਾਇਆ ਜਾਵੇ ਸੋਸਾਇਟੀ ਦੇ ਵਿੱਚ। ਜੋ ਜਿਹੜੇ ਬੰਦੇ ਨੇ ਜੀ ਬਾਹਰ ਰਹਿਣਾ ਗਾ, ਜਿਹਨੇ ਖੇਤੀਬਾੜੀ ਕਰਨੀ ਨਹੀਂ, ਉਹਨੂੰ ਕੀ ਪਤਾ ਵੀ ਸੋਸਾਇਟੀ ਦੇ ਵਿੱਚ ਸੰਦ ਸਾਰੇ ਕਿਵੇਂ ਪਏ ਆ। ਆਹ ਦੇਖ ਲਓ, ਸੰਦਾਂ ਵੱਲ ਝਾਤੀ ਮਰਵਾਈ ਜਾਵੇ ਜੀ, ਸੰਦ ਸਾਰੇ ਖਰਾਬ ਪਏ ਆ।
ਅੱਛਾ, ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਕਮੇਟੀ ਵਿੱਚ ਚੁਣੇ ਜਾਂਦੇ ਨੇ, ਪਰ ਨਾ ਤਾਂ ਉਹਨੂੰ ਖੇਤੀ ਦੇ ਬਾਰੇ ਪਤਾ, ਨਾ ਹੀ ਉਹਨੂੰ ਸੰਦ ਕਿਵੇਂ ਲੈ ਕੇ ਆਉਣਾ, ਕਿਵੇਂ ਵਰਤੀ ਦਾ ਉਹਦੇ ਬਾਰੇ ਪਤਾ।
ਸਾਨੂੰ ਜੀ ਵੱਧ ਜਿਹੜੀ ਖੱਜਲ ਖੁਆਰੀ ਉਹ ਸੰਦਾਂ ਦੀ ਹੋਈ ਆ, ਸੰਦ ਸਾਡੇ ਸਾਰੇ ਖਰਾਬ ਖੜੇ ਨੇ। ਉਹ ਸੋਸਾਇਟੀ ਦੇ ਤੁਹਾਨੂੰ ਤਵੇ ਆ ਉਹ ਦਿਖਾ ਦਿੰਦੇ ਆ ਜੀ, ਠੀਕ ਆ। ਉਹ ਸਾਡਾ ਸੁ- ਸੁਪਰ ਸੀਡਰ ਰੁਕੀ ਜਾਂਦਾ, ਉਹਦੇ ਵਿਚਾਰੇ ਦੀ ਹਾਲਤ ਬਹੁਤ ਮੰਦੀ ਆ ਇਸ ਚੀਜ਼ ਕਰਕੇ ਆ। ਬਾਕੀ ਸਾਰੇ ਸੰਦ ਤੁਸੀਂ ਦਿਖਾ ਸਕਦੇ ਹੋ ਵੀਡੀਓ ਦੇ ਵਿੱਚ ਜੀ, ਬਹੁਤ ਬੁਰਾ ਹਾਲ ਆ। ਸਾ ਇੱਕ ਵਾਰੀ ਸਾਡਾ ਨਾ ਇੱਥੇ ਮੰਨ ਲਓ ਮੈਂਬਰ ਸੀਗਾ ਜੀ, ਆਹ ਖੜਾ ਮੁੰਡਾ ਕੋਲੇ, ਇਹਨੂੰ ਪੁੱਛ ਵੀ ਸਕਦੇ ਹੋ। ਇਹ ਵਿਚਾਰਾ ਤਵੀਆਂ ਪਾਉਣ ਆਇਆ, ਪਿਛਲਾ ਪਾਸਾ ਪਿੱਛੇ ਰਹਿ ਗਿਆ, ਮੂਹਰਲਾ ਮੂਹਰੇ ਰਹਿ ਗਿਆ ਜੀ। ਹੁਣ ਦੱਸੋ ਜੀ ਹੋਰ ਅਸੀਂ ਕੀ ਕਰੀਏ? ਅਸੀਂ ਤਾਂ ਚੋਣ ਲੜਦੇ ਹਾਂ।
ਬਾਕੀ ਖੇਤੀ ਦੇ ਸੰਦ ਸਾਰੇ ਗਲੀ ਜਾਂਦੇ ਆ ਬਾਹਰ।
ਅੱਛਾ, ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਜਿਹੜੀਆਂ ਇਹ ਅ, ਬਣਾਈਆਂ ਗਈਆਂ ਨੇ, ਇੱਥੇ ਮਸ਼ੀਨਰੀਆਂ ਲਿਆਈਆਂ ਗਈਆਂ ਨੇ, ਵੀ ਇਹ ਕਿਸਾਨ ਦੇ ਵਰਤੋਂ ਚ ਆਉਣ, ਵੀ ਸਾਫ਼ ਸੁਥਰੀਆਂ ਰਹਿਣ ਤੇ ਵਧੀਆ ਹੋਣ।
ਹਾਂ, ਵਰਤ ਹਾਂਜੀ, ਚੰਗੇ ਬੰਦੇ ਆਉਣ ਜੀ ਮੂਹਰੇ, ਸਾਫ਼ ਸੁਥਰੇ ਬਹਿ ਕੇ ਵਧੀਆ ਢੰਗ ਨਾਲ ਚਲਾਉਣ ਇਸ ਚੀਜ਼ ਨੂੰ, ਕਿਉਂਕਿ ਇਹ ਚੀਜ਼ਾਂ ਘਾਟੇ ਵਾਸਤੇ ਨਹੀਂ ਹੁੰਦੀਆਂ ਜੀ, ਪਿੰਡ ਵਾਸਤੇ ਹੁੰਦੀਆਂ, ਲੋਕਾਂ ਵਾਸਤੇ ਵਰਤਣ ਖਾਤਰ ਹੁੰਦੀਆਂ। ਕੋਈ ਗਲਤ ਕੰਮ ਅਸੀਂ ਚਾਹੁੰਦੇ ਨਹੀਂ ਇਹ ਚੀਜ਼ਾਂ। ਹਾਂਜੀ।
ਹਾਂਜੀ ਵੀਰੇ, ਜਦੋਂ ਲੈਣ ਗਏ ਸੀਗੇ ਤੁਸੀਂ ਤੇ ਦੇਖਿਆ, ਵੀਰੇ ਨੇ ਦੱਸਿਆ ਵੀ ਉਹ ਇਸ ਅੱਗੇ ਦੇ ਪਿੱਛੇ ਹੋ ਗਿਆ।
ਉਹ ਤਵੀਆਂ ਲੈ ਕੇ ਗਏ ਜੀ ਇੱਥੋਂ ਜੀ ਸਟੈਟੀ ਚੋਂ। ਜਦੋਂ ਬਾਹੀ ਗਏ ਬਾਹੀ ਗਏ, ਦੋ ਕੁ ਗੇੜੇ ਆਏ, ਪਿਛਲਾ ਪਾਸਾ ਤਵੀਆਂ ਦਾ ਪਿੱਛੇ ਰਹਿ ਗਿਆ, ਮੂਹਰਲਾ ਮੂਹਰੇ। ਟੁੱਟੀਆਂ ਪਈਆਂ ਨੇ ਜੀ। ਇਹ ਕਿਹੜਾ ਅੱਜ ਕੱਲ੍ਹ ਦੀਆਂ ਨੇ, ਲੋੜ ਤਾਂ ਕਰਾਉਂਦੇ ਨਹੀਂ ਇੱਥੇ, ਕਿਹੜਾ ਬਣ ਜਾਂਦੇ ਆ। ਮੁੜ ਕੇ ਇਹਨਾਂ ਨੂੰ ਕੋਈ ਨਹੀਂ ਇਹਨਾਂ ਦੀ ਹਾਲਤ ਕਰਦਾ ਲੋੜ ਜੀ। ਜਿਹੜਾ ਲੈ ਜਾਂਦਾ ਜੇ ਉਹ ਤੋਂ ਟੁੱਟ ਗਈ, ਉਹ ਲੋਡ ਕਰਾ ਕਰਾ ਕੇ ਖੜਾ ਕੇ ਜਾਂਦਾ, ਕਿਉਂਕਿ ਕੰਮ ਤਾਂ ਇਹਨਾਂ ਦਾ ਕਰਾਉਂਦੀ ਨਹੀਂ ਜੀ। ਆਹ ਦੇਖ ਲਓ, ਸਾਰੇ ਸੰਦ ਦੇਖ ਲਓ, ਉਹ ਖੜੇ ਆ।
ਅੱਛਾ, ਜਿਹੜਾ ਲੈ ਕੇ ਆਉਂਦਾ ਉਹਦੇ ਗਲ ਪੈ ਜਾਂਦੀ ਹੈ।
ਹਾਂ ਜੀ, ਕੋਈ ਲੋਟ ਹੀ ਨਹੀਂ ਕਰਾਉਂਦੇ ਜੇ ਇੱਥੇ ਤਾਂ ਕੋਈ ਇਹਨਾਂ ਨੂੰ ਲੋਟ ਹੀ ਨਹੀਂ ਕਰਾਉਂਦਾ। ਜਿਵੇਂ ਹੁਣ ਆਹ ਲੋੜ ਆ ਹੁਣ ਮੂਹਰੇ ਝੋਨੇ ਵੇਲੇ ਜਿਹੜੀ ਚੀਜ਼ ਦੀ, ਇਹਨਾਂ ਨੂੰ ਆਹ ਲੋਡ ਕਰਾਉਣੀਆਂ ਚਾਹੀਦੀਆਂ, ਠੀਕ ਹੈ। ਜੇ ਅਗਲੇ ਤੋਂ ਟੁੱਟਣ ਮੁੜ ਕੇ ਵਾਲਾ ਲੋਡ ਕਰਾਵੇ, ਇਹਦਾ ਪਹਿਲੇ ਹੀ ਟੁੱਟੀਆਂ ਪਈਆਂ ਜੀ, ਲਾਂਭਾ ਭਾਲਦੀਆਂ ਰਹਿੰਦੀਆਂ ਨੇ ਐਂ ਕੰਮ।
ਸਾਡੇ ਨਾਲ ਹੋਰ ਵੀ ਪਿੰਡ ਵਾਸੀ ਮੌਜੂਦ ਹੈ, ਆਪਾਂ ਗੱਲ ਕਰਦੇ ਹਾਂ ਉਹਨਾਂ ਦਾ ਵੀ ਇਸ ਨੂੰ ਲੈ ਕੇ ਕੀ ਕਹਿਣਾ ਗਾ। ਹਾਂਜੀ ਜੀ।
ਮੇਰਾ ਨਾਮ ਮਹਿੰਦਰ ਸਿੰਘ, ਪਿੰਡ ਚੁੰਘਾ। ਮੈਂ ਸੁਸਾਇਟੀ ਦਾ ਮੈਂਬਰ ਸੀਗਾ ਜੀ, ਫਾਰਮ ਭਰੇ ਸੀਗੇ।
ਥੋੜ੍ਹਾ ਹੂੰ
ਅਸੀਂ ਚਾਰ ਸਾਡੇ ਮੈਂਬਰ ਸੀਗੇ, ਇਹਨਾਂ ਫਾਰਮ ਭਰੇ ਸੀਗੇ, ਇੱਕ ਲੇਡੀਜ਼ ਦੇ ਤਿੰਨ ਸਾਡੇ ਮੈਂਬਰ ਸੀਗੇ ਜੀ, ਅਤੇ ਚਾਰ ਹੀ ਉਹਨਾਂ ਦੇ ਸੀਗੇ ਸਾਡੇ।
ਹੂੰ
ਇੱਕ ਮੈਂਬਰ ਨੇ ਕਾਗਜ਼ ਚੱਕ ਲਏ, ਇੱਕ ਉਹਨਾਂ ਦੇ ਮੈਂਬਰ ਨੇ ਕਾਗਜ਼ ਚੱਕ ਲਏ।
ਹੂੰ
ਉਸ ਤੋਂ ਬਾਅਦ ਸਾਨੂੰ ਕਹਿੰਦੇ ਤੁਹਾਡੇ ਮੈਂਬਰ ਚਾਰ ਕਲੀਅਰ ਹੋ ਗਏ, ਦੋ ਉਹਨਾਂ ਦੇ, ਦੋ ਸਾਡੇ, ਦੋਨੇ ਪਾਰਟੀਆਂ ਦੇ।
ਹੂੰ
ਉਹ ਤਾਂ ਲੇਡੀ ਦੀ ਪ੍ਰੋਬਲਮ ਸੀਗੀ। ਲੇਡੀ ਉਹ ਕਹਿੰਦੇ ਪਰਚੀ ਪਾ ਲਓ, ਅਸੀਂ ਪਰਚੀ ਨਹੀਂ ਪਾਉਣੀ ਸੀ। ਪਰਚੀ ਪਾਉਣ ਦਾ ਸਾਨੂੰ ਫਾਇਦਾ ਫਾਇਦਾ ਨਹੀਂ ਹੈਗਾ ਪਰਚੀ ਪਾਉਣ। ਅਸੀਂ ਦੇਖ ਰਹੇ ਪਹਿਲਾਂ ਸਾਡੇ ਸੰਦ ਦੇਖੋ ਕਿੰਨੇ ਖਰਾਬ ਹੋਏ ਪਏ ਜੀ, ਕਿ ਸਾਨੂੰ ਪਤਾ ਹੀ ਪਹਿਲਾਂ ਵੀ ਉਹ ਰਹਿ ਚੁੱਕੇ ਹੈਗੇ ਇਸ ਸਿਟੀ ਵਿੱਚ। ਪਿਛਲੇ ਪਿਛਲੇ ਪੰਜ ਸਾਲ ਕੋਈ ਕੰਮ ਨਹੀਂ ਕੀਤਾ ਉਹਨਾਂ ਨੇ। ਪਿਛਲੇ ਪੰਜ ਸਾਲ 'ਚ ਉਹਨਾਂ ਨੇ ਸਾਰਾ ਖਰਾਬ ਹੀ ਕੀਤਾ, ਜਿੰਨਾ ਵੀ ਕੀਤਾ ਸਾਰਾ ਖਰਾਬ ਹੀ ਕੀਤਾ। ਅਤੇ ਅਸੀਂ ਕਹਿੰਦੇ ਵੀ ਅਸੀਂ ਵੋਟ ਪਵੇ, ਵੋਟਾਂ ਨਾਲ ਅਸੀਂ ਜਿੱਤਾਂਗੇ, ਸਾਡੀ ਵੋਟ ਹੈਗੀ ਹੈਗੀ। ਉਹ ਡਰਦੇ ਵੀ ਸਾਨੂੰ ਵੋਟ ਪੈਣੀ ਨਹੀਂ ਹੈਗੀ। ਉਹ ਸਰਕਾਰ ਦਾ ਦਬਾਅ ਪਾ ਕੇ ਕੱਲ੍ਹ ਉਹਨੇ ਕੀਤਾ। ਸਾਨੂੰ ਸ਼ਾਮ ਨੂੰ ਜਿਹੜੇ ਮੁਲਾਜ਼ਮ ਆਏ ਸੀਗੇ, ਉਹਨਾਂ ਨੇ ਸਾਨੂੰ ਕਹਿੰਦੇ ਤੁਹਾਨੂੰ ਚੋ- ਚੋਣ ਨਿਸ਼ਾਨ ਦਿੰਦੇ ਹੈਗੇ ਵੀ ਲੇਡੀ ਤੁਸੀਂ ਉਹ ਲੈ ਜਾਓ, ਤੁਹਾਡੀ ਚੋਣ ਤਾਂ ਹੋ ਗਈ ਚਾਰ ਬੰਦਿਆਂ ਦੀ, ਵੀ ਲੇਡੀ ਚੋਣ ਅਸੀਂ ਕਰਾਵਾਂਗੇ ਕੱਲ੍ਹ ਨੂੰ ਸਤਾਈ ਨੂੰ। ਅੱਜ ਚੋਣ ਹੋਣੀ ਸੀਗੀ, ਸਾਨੂੰ ਚੋਣ ਨਿਸ਼ਾਨ ਦੇ ਦਿੱਤਾ ਉਹਨਾਂ ਨੇ। ਅਸੀਂ ਆਪਣਾ ਚੋਣ ਨਿਸ਼ਾਨ ਲਿਆ, ਆਪਣਾ ਜਹਾਜ਼ ਲਿਆ ਜੀ, ਉਹਨਾਂ ਨੇ ਬੱਸ ਲਈ ਚੋਣ ਨਿਸ਼ਾਨ। ਉਸ ਤੋਂ ਬਾਅਦ ਸਾਨੂੰ ਅੱਧਾ ਘੰਟਾ ਬਾਅਦ ਕਹਿੰਦੇ ਵੀ ਚੋਣ ਕੈਂਸਲ ਆਈ। ਕੈਂਸਲ ਕਿਵੇਂ ਹੋਈ ਹੈ ਉਹ ਸਾਨੂੰ ਪਤਾ। ਅੱਧੇ ਘੰਟੇ ਚੋਣ ਕੈਂਸਲ ਹੋ ਹੀ ਨਹੀਂ ਸਕਦੀ ਹੈਗੀ। ਜਦੋਂ ਪਹਿਲਾਂ ਕਲੀਅਰ ਹੋ ਗਿਆ ਵੀ ਹਾਂ ਚੋਣ ਹੋਣੀ ਹੈ, ਅੱਧੇ ਘੰਟੇ 'ਚ ਕਿਵੇਂ ਕੋਈ ਕਿਸੇ ਨੇ ਕਹਿਤਾ ਵੀ ਹਾਂ ਚੋਣ ਕੈਂਸਲ ਹੈ। ਉਸ ਤੋਂ ਬਾਅਦ ਅੱਜ ਸੁਬਾਹ ਸਾਡੇ ਪ੍ਰੈਸ਼ਰ ਪਾਇਆ, ਕਹਿੰਦੇ ਜਿਹੜੇ ਮੈਂਬਰ ਤੁਹਾਡੇ ਚੁਣੇ ਗਏ ਉਹ ਸਾਈਨ ਕਰ ਜਾਓ ਆ ਕੇ, ਜਿਹੜੇ ਲੇਡੀ ਵੋਟ ਆ ਇਹ ਦੋ ਮਹੀਨੇ ਬਾਅਦ ਚ ਆਊਗੀ ਚੋਣਗੇ। ਸਾਈਨ ਅਸੀਂ ਤਾਂ ਕਰਾਂਗੇ ਜੇ ਸਾਡੇ ਮੈਂਬਰ ਪੰਜੇ ਕਲੀਅਰ ਹੋਣਗੇ। ਪੰਜੇ ਮੈਂਬਰ ਕਲੀ ਕਲੀਅਰ ਨਹੀਂ, ਚਾਰ ਮੈਂਬਰਾਂ ਕਿਵੇਂ ਕਮੇਟੀ ਬਣ ਜੂ ਦੱਸੋ ਜੀ? ਜੋ ਚਾਹੀਦੇ ਪੰਜ ਹੈਗੀ, ਪੰਜ ਚਾਹੀਦੇ ਤਾਂ ਪੰਜਾਂ ਦੇ ਸਾਈਨ ਹੋਣਗੇ। ਸਾਨੂੰ ਕਹੇ ਤੁਸੀਂ ਸਾਈਨ ਨਾ ਕਰਨ ਆਏ, ਜਿਹੜੇ ਤੁਹਾਡੇ ਦੋ ਮੈਂਬਰ ਉਹ ਕੱਟੇ ਜਾਣਗੇ, ਉਹਨਾਂ ਮੈਂਬਰ ਸਿਲੈਕਟ ਹੋ ਜਾਣਗੇ, ਦੋਨੇ ਰਹਿਣਗੇ ਸੋਸਾਇਟੀ ਵਿੱਚ। ਉਦੋਂ ਬਾਅਦ ਤਿੰਨ ਮੈਂਬਰਾਂ ਦੀ ਦੁਬਾਰੇ ਚੋਣ ਹੋਊ। ਜੋ ਸਾਡੀ ਸਹਿਮਤੀ ਨਹੀਂ ਉਹ ਮੈਂਬਰ ਕਿਵੇਂ ਚੁਣ ਸਕਦੇ?
ਇੱਕ ਸਰ ਹੋਰ ਵੀ ਗੱਲ ਆ ਜੀ, ਅੱਜ ਹੀ ਇਹ ਸਾਨੂੰ ਗੱਲ ਕਲੀਅਰ ਹੋਈ ਆ। ਚਲੋ ਜਿਹੜਾ ਕੈਂਡੀਡੇਟ ਆ ਜੀ, ਜਦੋਂ ਅਖਾੜੇ ਦੇ ਵਿੱਚ ਦੋ ਮੱਲ ਆ ਗਏ ਨਾ, ਉਹ ਘੁਲਦੇ ਆ, ਇੱਕ ਨੇ ਢਹਿਣਾ ਹੁੰਦਾ, ਇੱਕ ਨੇ ਤਾਂ ਜਿੱਤਣਾ ਹੁੰਦਾ। ਇਹ ਗੱਲ ਸਹਿ ਸਹੀ ਆ ਜੀ, ਠੀਕ ਆ। ਅੱਜ ਉਹ ਇਹ ਵੀ ਗੱਲ ਸਾਡੇ ਸਾਹਮਣੇ ਆਈ ਆ, ਕਹਿੰਦੇ ਵੀ ਉਹ ਇੱਥੇ ਨਾ ਸਾਡੇ ਵਿਚਾਰਾ ਸਾਂਝਾ ਬੰਦਾ ਜੀ, ਉਹ ਕਿਸੇ ਪਾਰਟੀ ਨਾਲ ਕੋਈ ਉਹਦਾ ਲਾਗਾ ਦੇਗਾ ਨਹੀਂਗਾ। ਕਹਿੰਦੇ ਵੀ ਉਹਨਾਂ ਦੇ ਘਰ ਵਾਲੇ ਨੂੰ ਵੀ ਆਪਾਂ ਇਲੈਕਸ਼ਨ ਲੜਾ ਦਿੰਦੇ ਹਾਂ ਆਪਦੇ ਕੰਨੀ। ਅੱਜ ਇਹ ਗੱਲ ਵੀ ਆ ਗਈ ਨਿਕਲ ਕੇ।
ਅਸਲ ਤੁਹਾਡਾ ਕਹਿਣ ਦਾ ਫੰਡਾ ਇਹ ਹੈ ਵੀ ਤੁਸੀਂ ਜਿਹੜੀ ਕਮੇਟੀ ਬਣਾਉਣਾ ਚਾਹੁੰਦੇ ਹੋ ਵੀ ਉਹ ਕਿਸੇ ਪਾਰਟੀ ਬਾਜੀ ਤੋਂ ਹਟ ਕੇ ਬਣਾਉਣਾ ਚਾਹੁੰਦੇ ਹੋ।
ਹਾਂਜੀ, ਪਾਰਟੀ ਬਾਜੀ ਤੋਂ ਬਿਲਕੁਲ ਅਸੀਂ ਹਟ ਕੇ ਬਣਾਉਣਾ ਚਾਹੁੰਦੇ ਹਾਂ। ਚਾਹੇ ਸਾਡੇ ਮੈਨੂੰ ਸਾਨੂੰ ਵੀ ਕੋਈ ਚੱਕਰ ਨਹੀਂ ਜੀ, ਵੀ ਜਿਹੜਾ ਉਹ ਲਾ ਦੇਣਗੇ, ਸਾਂਝੇ ਬੰਦੇ ਲਾ ਦੇਣ ਪਿੰਡ ਦੇ, ਸਾਨੂੰ ਕੋਈ ਚੱਕਰ ਨਹੀਂ। ਇਹ ਚੀਜ਼ ਹੈ।
ਪਹਿਲਾਂ ਆਉਂਦਾ ਪਿਆ ਸੀ।
ਹਾਂਜੀ।
ਮੈਂ ਵੀ ਜੀ ਇਸ ਕਮੇਟੀ 'ਚ ਮੈਂਬਰ ਚੁਣਿਆ ਗਿਆ। ਚੋਣਾਂ ਵਾਸਤੇ ਸਾਨੂੰ ਕਾਗਜ਼ ਭਰਾਏ ਗਏ, ਸਾਢੇ ਦਸ ਤੋਂ ਲੈ ਕੇ ਸਾਢੇ ਗਿਆਰਾਂ ਤੱਕ ਕਾਗਜ਼ ਭਰੇ ਅਸੀਂ। ਕਾਗਜ਼ ਭਰ ਕੇ, ਕਾਗਜ਼ ਭਰਨ ਦਾ ਸਮਾਂ ਸੀਗਾ ਸਾਢੇ ਗਿਆਰਾਂ ਤੱਕ, ਉਹ ਭਰਤੇ। ਇੱਕ ਦਾ ਇੱਕ ਵੱਜ ਕੇ ਦਸ ਮਿੰਟ ਤੋਂ ਡੇਢ ਵਜੇ ਦੇ ਇੱਕ ਵਿੱਚ ਚੱਕਣੇ ਸੀ ਕਾਗਜ਼। ਉਹ ਜਿਹੜੇ ਵਾਧੂ ਭਰੇ ਸੀ ਉਹ ਕਾਗਜ਼ ਚੱਕੇ ਗਏ ਜੀ, ਵੀ ਤੁਹਾਡੀ ਚਾਰ ਬੰਦੇ ਦੀ ਸਹਿਮਤੀ ਕਰਾ ਦੇਣ ਵੀ ਚਲ ਲੇਡੀ ਚੋਣ ਹੋ ਜੂਗੀ।
ਅਸੀਂ ਉਹ ਚਲੋ ਜੀ ਚਾਰ ਬੰਦਿਆਂ ਦੀ ਸਹਿਮਤੀ ਹੋ ਗਈ, ਲੇਡੀ ਚੋਣ ਕਰਾਵਾਂਗੇ, ਤੁਹਾਨੂੰ ਚੋਣ ਨਿਸ਼ਾਨ ਦੇਵਾਂਗੇ। ਸਾਨੂੰ ਦੋ ਵਜੇ ਇਹਨਾਂ ਨੇ ਕਿਹਾ ਵੀ ਢਾਈ ਵਜੇ ਤੱਕ ਉਹ ਟਾਈਮ ਸੀਗਾ ਵੀ ਤੁਹਾਨੂੰ ਅਸੀਂ ਚੋਣ ਜਾਂ ਵੀ ਚੋਣ ਨਿਸ਼ਾਨ ਦੇਣਾ ਹੀ ਦੇਣਾ ਹੈਗਾ, ਚੋਣ ਦਾ ਕਲੀਅਰ ਕਰ ਦਾਂਗੇ।
ਢਾਈ ਦਾ ਟਾਈਮ
ਢਾਈ ਤੱਕ ਸੀਗਾ ਜੀ। ਇਹਨਾਂ ਨੇ ਸਾਨੂੰ ਖੱਜਲ ਖੁਆਰ ਕਰਕੇ ਜੀ ਇੱਥੇ ਚਾਰ ਸਾਢੇ ਚਾਰ ਵਜੇ ਆ ਸਾਢੇ ਚਾਰ ਵਜੇ ਦੇ ਕਹਿੰਦੇ ਤੁਹਾਨੂੰ ਚੋਣ ਦਿੰਦੇ ਹਾਂ ਜੀ, ਚੋਣ ਨਿਸ਼ਾਨ ਦਿੰਦੇ ਹਾਂ, ਉਹ ਕਰਦੇ ਹਾਂ। ਮੈਂ ਇੱਥੇ ਬੋਲਿਆ ਵੀ ਹਾਂ ਵੀ ਅਸੀਂ ਤੜਕੇ ਦੀ ਰੋਟੀ ਵੀ ਨਹੀਂ ਖਾ ਕੇ ਸਾਨੂੰ ਇੱਥੋਂ ਤਕਰੀਬਨ ਸਾਢੇ ਪੰਜ ਵਜੇ ਕਲੀਅਰ ਕਰਕੇ ਦਿੱਤਾ ਵੀ ਚੋਣ ਲੜਨੀ ਹੈ, ਵੀ ਪਰਚੀ ਦੇਤੀ ਸਾਨੂੰ ਵੀ ਤੁਹਾਡਾ ਚੋਣ ਨਿਸ਼ਾਨ ਜਹਾਜ਼ ਹੈ, ਉਹਨਾਂ ਦਾ ਬੱਸ ਹੈ ਜੀ। ਅਤੇ ਉਦੋਂ ਬਾਅਦ ਛੇ ਵਜੇ ਇਹ ਸਪੀਕਰ 'ਚ ਗੁਰਦੁਆਰਾ ਸਾਹਿਬ ਅਨਾਊਂਸਮੈਂਟ ਕਰਦੇ ਆ ਵੀ ਚੋਣ ਕੈਂਸਲ ਹੋ ਗਈ। ਸਾਡੇ ਗੁਆਂਢ ਪਿੰਡ 'ਚ ਬਖਤਗੜ੍ਹ 'ਚ ਚੋਣ ਹੋਈ ਜਾ ਰਹੀ ਆ, ਸਾਡੇ ਪਿੰਡ ਕਿਉਂ ਕੈਂਸਲ ਹੋਈ? ਵੀ ਇਹ ਸਾਨੂੰ ਕਲੀਅਰ ਹੋਣਾ ਚਾਹੀਦਾ। ਅਤੇ ਸਾਡੇ 'ਤੇ ਦਬਾਅ ਆ ਜੀ ਪੈ ਰਹੀ ਆ। ਅਸੀਂ ਸਰੇਆਮ ਆਜ਼ਾਦ ਵੀ ਖੜ੍ਹ ਕੇ ਜਿੱਤ ਸਕਦੇ ਹਾਂ। ਮੈਂ ਇਹ ਵਾਅਦਾ ਕਰਦਾ ਪਿੰਡ 'ਚ ਖੜ੍ਹ ਕੇ ਵੀ ਮੈਂ ਪਹਿਲੀ ਵਾਰ ਸਾਡੇ ਪਿਓ ਦਾਦੇ ਤੋਂ ਲੈ ਕੇ ਪਹਿਲੀ ਵਾਰ ਇਲੈਕਸ਼ਨ ਲੜ ਰਿਹਾ, ਵੀ ਮੈਂ ਵਾਅਦਾ ਕਰਕੇ ਮੇਰੇ ਨਾਲ ਬਰਾਬਰ ਜਿਹੜਾ ਮਰਜ਼ੀ ਖੜ੍ਹਾ ਦੇਣਾ, ਮੈਂ ਇਕੱਲਾ ਜਿੱਤੂੰ।
ਇਲੈਕਸ਼ਨ ਨਹੀਂ ਲੜੀ।
ਵੋਟ ਵੋਟਿੰਗ ਪੋਲਿੰਗ 'ਤੇ ਮੇਰੇ ਬਰਾਬਰ ਜਿਹੜਾ ਮਰਜ਼ੀ ਖੜ੍ਹ ਜੇ, ਮੈਂ ਇਕੱਲਾ ਖੜ੍ਹ ਕੇ ਜਿੱਤੂੰਗਾ।
ਅੱਛਾ, ਤੁਹਾਨੂੰ ਜਿਹੜਾ ਪ੍ਰਸ਼ਾਸਨ ਦਾ ਫੈਸਲਾ ਉਹ ਮਨਜ਼ੂਰ ਨਹੀਂ ਹੈਗਾ,
ਸਾਨੂੰ ਕੋਈ ਮਨਜ਼ੂਰ ਨਹੀਂ, ਸਾਡੇ 'ਤੇ ਦਬਾਅ ਜ਼ਿਆਦਾ ਪੈ ਰਿਹਾ। ਆ ਜਾਓ ਸਾਈਨ ਕਰ ਜਾਓ ਜੀ, ਉਹ ਕਰ ਜਾਓ। ਹੁਣ ਸੰਦਾਂ ਦਾ ਹਾਲ ਦੇਖ ਲਓ ਜੀ ਕੀ ਹੈ।
ਇਹਨਾਂ ਵੱਲ ਦੇਖ ਕੇ ਰੋਣ ਆਉਂਦਾ ਜੀ, ਸੰਦਾਂ ਵੱਲ ਦੇਖ।
ਸਾਨੂੰ ਸੈਕਟਰੀ ਸਾਹਿਬ ਸਾਈਨ ਕਰ ਜੋ, ਆ ਜਾਓ, ਨਹੀਂ ਉਹਨਾਂ ਦੇ ਦੋ ਬੰਦੇ ਪੱਕਿਆਂ 'ਚ ਪੈ ਜਾਣਗੇ, ਤੁਸੀਂ ਦੋ ਤੁਹਾਡੀ ਜੋ ਉਹ ਦੁਬਾਰੇ ਤਿੰਨ ਬੰਦੇ, ਉਹਨਾਂ ਤਿੰਨ ਬੰਦੇ ਦੁਬਾਰੇ ਖੜ੍ਹ ਜਾਣਗੇ, ਤੁਹਾਡੀ ਚੋਣ ਦੁਬਾਰੇ ਤਿੰਨ ਬੰਦਿਆਂ ਦੀ ਕੋਈ ਲੜੀ ਜਾਊ, ਵੱਧ ਨਹੀਂ ਲੜੀ ਜਾਣੀ।
ਪੰਜਾਂ ਦੀ ਚੋਣ ਦੁਬਾਰੇ ਹੋਊਗੀ।
ਤੁਹਾਨੂੰ ਜਾਣ ਬੁੱਝ ਕੇ ਉਲਝਾਇਆ ਜਾਂਦਾ।
ਸਾਨੂੰ ਉਲਝਾਇਆ ਜਾਂਦਾ ਜੀ। ਅਸੀਂ ਤਾਂ ਕੱਲ੍ਹ ਦੇ ਜਿੰਨਾ ਵੀ ਪਰੇਸ਼ਾਨ ਕਰਿਆ ਨਾ ਸਾਨੂੰ, ਕੱਲ੍ਹ ਬਹੁਤ ਜ਼ਿਆਦਾ ਕਰਿਆ।
ਹਾਂਜੀ, ਹੋਰ ਬੋਲਣਾ ਕਿ ਨਹੀਂ? ਹਾਂਜੀ,
ਇੱਕ ਜੀ ਇਹ ਪਰਿਵਾਰ ਸਾਰਾ ਐਸਾ ਜੀ, ਇਹ ਪਰਿਵਾਰ ਨੇ ਅੱਜ ਤੱਕ ਚੋਣ ਨਹੀਂ ਲੜੀ ਕਦੇ ਵੀ ਨਹੀਂ ਇਹਨਾਂ ਨੇ ਜ਼ਿੰਦਗੀ ਦੇ ਵਿੱਚ ਜੀ, ਸਾਰੇ ਪਰਿਵਾਰ ਨੇ ਕਦੇ। ਇਹਨਾਂ ਨੇ ਦੁਖੀ ਹੋ ਕੇ ਚੋਣ ਲੜੀ ਆ। ਲੜੀ ਕਿਸ ਮਸਲੇ ਤੇ ਆ ਜੀ? ਇਹਨਾਂ ਨੇ ਨਾ ਰੇਹ ਕਟਾਇਆ ਸੀਗਾ ਜੀ ਡੀ ਏ ਪੀ, ਇਹਨਾਂ ਨੂੰ ਇੱਕ ਬੋਰੀ ਦਿੱਤੀ ਇੱਕ ਕਿੱਲੇ ਦੀ, ਇੱਕ ਬੋਰੀ ਦੇ ਕੇ ਕਹਿੰਦੇ ਵੀ ਇਹਨੂੰ ਹੋਰ ਬੋਰੀ ਦੇਣੀ ਨਹੀਂ।
ਕਿੰਨੀ ਬੋਰੀ ਮੰਗੀ ਸੀ ਇਹਨਾਂ ਨੇ?
ਇਹਨਾਂ ਨੇ ਬੋਰੀਆਂ ਦਸ ਮੰਗੀਆਂ ਜੀ। ਇਹ ਖੇਤੀ ਇਹ ਠੇਕੇ ਤੇ ਵੀ ਕਰਦੇ। ਹੁਣ ਠੇਕੇ ਵਾਲਾ ਦੱਸੋ ਜੀ, ਉਹ ਜਿਹੜਾ ਮ- ਬੰਦਾ ਨਹੀਂ ਭਰਦਾ ਸੋਸਾਇਟੀ ਦੀ ਆ ਕਿਆ ਨਹੀਂ ਕਰਦਾ ਲੈਣ ਦੇਣ ਜੀ, ਹੁਣ ਉਹਨੂੰ ਮ- ਫਸਲ ਨੂੰ ਦੇਣੀ ਤਾਂ ਹੈਗੀ ਆ ਜੀ, ਰੇਹ ਤਾਂ ਦੇਣੀ ਆ।
ਉਹਦਾ ਪਿੰਡ ਦੀ ਸਟੱਡੀ ਚੋਂ ਲੈਣਾ।
ਹਾਂਜੀ ਹਾਂਜੀ, ਉਹ ਵੀ ਤਾਂ ਸੋਸਾਇਟੀ 'ਚ ਹੱਕ ਬਣਦੀ ਹੈ ਜੀ ਸਾਡਾ। ਇਹ ਚੀਜ਼ ਸਾਨੂੰ ਜਾਣ ਬੁੱਝ ਕੇ ਖੱਜਲ ਖੁਆਰ ਕਰਿਆ ਜਾ ਰਿਹਾ ਜੀ, ਤਾਂ ਅਸੀਂ ਇਲੈਕਸ਼ਨ ਲੜੀ ਹੈ ਜੀ।
ਠੀਕ ਹੈ ਜੀ,
Thank you, ਧੰਨਵਾਦ।
ਦੁਬਾਰੇ ਬੋਲ ਦਿਓ।
ਇਹ ਅਸੀਂ ਜਿਹੜੀ ਸੋਸਾਇਟੀ ਦੀ ਇਲੈਕਸ਼ਨ ਲੜੀ ਹੈ ਜੀ, ਇਹ ਤਾਂ ਲੜੀ, ਅੱਕੇ ਕੇ ਲੜੀ ਹੈ ਇਲੈਕਸ਼ਨ, ਨਹੀਂ ਸਾਨੂੰ ਕੋਈ ਉਹ ਨਹੀਂ ਹੈਗਾ। ਅੱਗੇ ਵੀ ਚਲੋ ਇਲੈਕਸ਼ਨਾਂ ਹੁੰਦੀਆਂ ਰਹਿੰਦੀਆਂ ਜੀ। ਇਹ ਸਾਡਾ ਮੰਨ ਲਓ ਮਸਲਾ ਹੀ ਤਾਂ ਬਣ ਗਿਆ, ਸਾਨੂੰ ਰੇਹ ਦੇ ਵਿੱਚ ਬਹੁਤ ਜ਼ਿਆਦਾ ਖੱਜਲ ਖੁਆਰ ਕਰਿਆ ਅਤੇ ਹੋਰ ਜਿਹੜੀਆਂ ਸੰਦਾਂ ਸੰਦੇੜੀਆਂ ਨੇ, ਇਹਦੇ ਕਰਕੇ ਅਸੀਂ ਇਲੈਕਸ਼ਨ ਲੜੀ।
ਹੋਰ ਤਾਂ ਨਹੀਂ ਬੋਲਣਾ ਕਿਸੇ ਨੇ?
ਲੈ ਬੋਲਦੇ ਨੇ ਉਰੇ ਬੋਲਦੇ।
ਹਾਂਜੀ ਹਾਂਜੀ ਅੰਕਲ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਸ ਗੱਲ ਨੂੰ ਕਹਿੰਦੇ ਹਾਂ ਜੀ, ਪਿਛਲੀ ਵਾਰੀ ਵੀ ਇਹ ਪ੍ਰਧਾਨ ਬਣਿਆ ਵਾ ਸੀਗਾ, ਐਤਕੀ ਵਾਰ ਇਹਨੇ ਆਪਦੀ ਮੁੰਡਾ ਤੇ ਆਪਦੇ ਘਰ ਵਾਲੀ ਖੜੀ ਕਰੀ ਇੱਥੇ ਵੋਟਾਂ ਦੇ ਵਿੱਚ
ਛੇ ਪੰਜ ਪੰਜ ਤੱਕ ਬਾਰੇ ਬਿੱਠਾ ਮਾਰੀ ਜਾਂਦਾ ਤੋਤੇ ਵੀ
ਆਪਣੀ ਜਗ੍ਹਾ ਤੇ।
ਆਪਣੀ ਜਗ੍ਹਾ ਤੇ, ਆਪਦਾ ਮੁੰਡਾ ਕਰਤਾ, ਇੱਕ ਆਪਦੀ ਘਰ ਵਾਲੀ ਕਰਤੀ ਦੂਸਰੀ ਬੁੜੀ ਦੇ ਬਰਾਬਰ।
ਵੱਡਾ ਹੋਏ ਤਾਂ ਵੱਢ ਆਉਂਦੇ।
ਇਹਨਾਂ ਨੇ ਪਿਛਲੇ ਵਾਰੀ ਸੰਦਾਂ ਦਾ ਕੋਈ ਉਹ ਨਹੀਂ ਕ- ਉਹ ਕਰਿਆ, ਸੰਦ ਨਹੀਂ ਕੋਈ ਲਿਆ, ਕੋਈ ਕੁਛ ਨਹੀਂ ਕਰਿਆ। ਇੱਕ ਆਹ ਤਵੀਆਂ ਜ਼ਰੂਰ ਲੈ ਕੇ ਆਉਂਦੀਆਂ ਇਹਨਾਂ ਨੇ ਸੱਤਰ ਅੱਸੀ ਹਜ਼ਾਰ ਦੀਆਂ, ਦੋ ਸੈੱਟ ਤਵੀਆਂ ਟੁੱਟੇ ਖੜੇ ਨੇਗੇ। ਅਸੀਂ ਬਾਹਰੋਂ ਸਹਿਣੇ ਤੋਂ ਦੋ ਸੌ ਰੁਪਈਏ ਘੰਟੇ ਤੇ ਤਵੀਆਂ ਲੈ ਕੇ ਆਉਂਦੀਆਂ ਜੀ। ਸੋ ਕੋਈ ਜਨਰੇਟਰ ਨਹੀਂ ਇਹਨਾਂ ਦਾ ਆ ਨਹੀਂ ਚੱਲਦਾ, ਸੁਪਰ ਸੀਡਰ ਨਹੀਂ ਚੱਲਦਾ, ਉਹ ਵੀ ਟੁੱਟੇ ਖੜੇ ਨੇਗੇ। ਇਹ ਕਹਿੰਦਾ ਜੀ ਸਮਰਾਉਂਦੇ ਨਹੀਂ ਸੀ। ਸਮਰਾਉ ਤਾਂ ਤਾਂ ਜੇ ਤੁਸੀਂ ਸਮਰਾਓਗੇ, ਪ੍ਰਧਾਨ ਚੰਗਾ ਹੋਵੇ ਜਾਂ ਕੋਈ ਮੈਂਬਰ ਚੰਗੇ ਹੋਣ ਸਮਰਾਉਣ।
ਜਿਹੜੀ ਜ- ਜਿਹੜੀ ਬਾਬਾ ਜੀ ਕਮੇਟੀਆਂ ਬਣਦੀਆਂ ਨੇ, ਉਹ ਇਹਨਾਂ ਚੀਜ਼ਾਂ ਲਈ ਬਣੇ ਬਣਦੀਆਂ ਨੇ, ਨਵੀਂ ਚੀਜ਼ ਲਿਆਉਣਾ, ਵਿਗੜੀ ਹੋਈ ਚੀਜ਼ ਨੂੰ ਠੀਕ ਕਰਾਉਣਾ।
ਉਹ ਹਾਂਜੀ, ਅੱਛਾ, ਅਸੀਂ ਮੈਂ ਜੀ ਢਾਈ ਸੌ ਬੋਰੀ ਰੇਹ ਦੀ ਚੱਕਦਾ ਗਾ ਇਸ ਸਿਟੀ ਦੇ ਵਿੱਚੋਂ, ਸੰਦ ਮੈਂ ਸਹਿਣੋਂ ਲੈ ਕੇ ਆਉਣਾ ਗਾ। ਆਪਣੇ ਸੰਦ ਇੱਥੇ ਕੋਈ ਨਹੀਂ ਦਿੰਦੇ, ਇਹ ਹੈ ਹੀ ਨਹੀਂ। ਕੱਲੀਆਂ ਤਵੀਆਂ ਚਾਲੂ ਹੈ ਕਿਹਨਾਂ ਕੋਲੇ, ਆਹ ਮ, ਕ- ਕੱਲੀਆਂ ਤਵੀਆਂ ਹੀ ਚੱਲਦੀਆਂ। ਇੱਕ ਉਹ ਮਗਰੋਂ ਤਵੀਆਂ ਇੱਥੇ ਲੈ ਕੇ ਆਉਂਦੀਆਂ, ਉਹ ਵੀ ਮਗਰੋਂ ਲੈ ਕੇ ਆਉਂਦੀਆਂ। ਮੈਂ ਕਿਹਾ ਉਹ ਅਸੀਂ ਦੋ ਸੌ ਰੁਪਈਆ ਘੰਟੇ ਨੂੰ ਸਹਿਣੋਂ ਤਵੀਆਂ ਲੈ ਕੇ ਆਏ ਹੈਗੇ, ਤੁਸੀਂ ਤਵੀਆਂ ਕਿਉਂ ਲਿਆਉਂਦੇ ਯਾਰ, ਤੁਹਾਡੇ ਕੋਲ ਪੈਸੇ ਨਹੀਂ ਸਮਰਾਉਣੀਆਂ, ਲੈ ਤਾਂ ਨਵੀਆਂ ਆਓ, ਐਂ ਕਰੋ। ਹੁਣ ਆਹੀ ਗੱਲ ਫੇਰ ਕਰੀ ਨੇ ਕੱਲ੍ਹ ਸਾਨੂੰ ਸਾਰਾ ਦਿਨ ਕਾਗਜ਼ ਮੈਂ ਹੀ ਭਰੇ ਸੀਗੇ ਇਹ ਮੁੰਡੇ ਦੇ ਮਗਰ ਸੀ। ਇਹਦੇ ਮੁੰਡੇ ਨਾਲ ਨਾ ਥੋੜ੍ਹੀ ਜਿਹੀ ਐਂ ਸੀ ਕਈ ਵੀ ਤਿੰਨਾਂ ਤੋਂ ਦੋ ਦੇ ਵਿੱਚੋਂ ਕੋਈ ਨੁਕਸ ਨਿਕਲ ਜੇ, ਉਹਦੇ ਮਗਰ ਕਾਗਜ਼ ਮੈਂ ਭਰੇ ਸੀਗੇ। ਇਹ ਸਾਨੂੰ ਫਿਰ ਕਹਿੰਦੇ ਮ- ਮ- ਆਪਣੇ ਜਿਹੜੇ ਮੁਲਾਜ਼ਮ ਸੀਗੇ, ਉਹ ਕਹਿੰਦੇ ਵੀ ਤੁਸੀਂ ਐਂ ਕਰੋ, ਇੱਕ ਇੱਕ ਕਾਗਜ਼ ਚੱਕ ਲਓ, ਤੁਹਾਡਾ ਬਾਕੀ ਲੇਡੀਜ਼ ਦਾ ਉਹ ਕਰਾ ਦਾਂਗੇ ਇਲੈਕਸ਼ਨ ਅਤੇ ਤੁਹਾਨੂੰ ਤੁਸੀਂ ਉਹ ਕਰਵਾ ਦਾਂਗੇ। ਅਸੀਂ ਕਿਹਾ ਚਲੋ ਜੀ ਐਂ ਠੀਕ ਹੈ ਜੀ, ਸਹਿਮਤੀ ਨਾਲ ਚੱਕ ਲਏ ਕਾਗਜ਼। ਕਾਗਜ਼ ਚੱਕ ਕੇ ਅਸੀਂ ਪਰੇ ਹੋ ਗਏ। ਮੁੜ ਕੇ ਸਾਨੂੰ ਅ, ਇਹਨਾਂ ਨੇ ਪੌਣੇ ਚਾਰ ਵਜੇ ਸਾਨੂੰ ਚੋਣ ਨਿਸ਼ਾਨ ਦੇ ਦਿੱਤਾ। ਢਾਈ ਕੁ ਸਾਡੇ ਅਸੀਂ ਰੌਲਾ ਪਾਉਣ ਲੱਗ ਗਏ। ਅਸੀਂ ਕਿਹਾ ਵੀ ਤੁਹਾਡਾ ਉਹਤੇ ਲਿਖਿਆ ਵਾ ਢਾਈ ਵਜੇ ਆ ਦੇਣਾ, ਢਾਈ ਵਜੇ ਸਾਨੂੰ ਚੋਣ ਨਿਸ਼ਾਨ ਸੀ। ਜੇ ਫੈਸਲਾ ਉਹ ਤੋਂ ਪਹਿਲਾਂ ਹੁੰਦਾ ਹੁੰਦਾ ਨਹੀਂ, ਢਾਈ ਵਜੇ ਚੋਣ ਨਿਸ਼ਾਨ ਦੇਣਾ ਸੀਗਾ। ਇਹਨਾਂ ਨੇ ਸਾਨੂੰ ਦਿੱਤਾ ਪੌਣੇ ਚਾਰ ਵਜੇ ਚੋਣ ਨਿਸ਼ਾਨ ਹੱਥ ਨੇ।
ਆ ਚੋਣ
ਉਦੋਂ ਬਾਅਦ ਚੋਣ ਨਿਸ਼ਾਨ ਦੇ ਕੇ ਜਦੋਂ ਅਸੀਂ ਘਰੇ ਵਗ ਗਏ, ਉਦੋਂ ਮਗਰੋਂ ਇਹਨਾਂ ਨੇ ਅਲੌਸਮੈਂਟ ਕਰਤੀ ਯੂਨੀਵਰਸਿਟੀ ਵੀ ਚੋਣ ਤਾਂ ਰੱਦ ਹੈਗੀ। ਅਸੀਂ ਲੋਕਾਂ ਨੂੰ ਚੋਣ ਨਿਸ਼ਾਨ ਦਿਖਾਉਂਦੇ ਫਿਰਦੇ ਹੈਗੇ ਸਾਰੇ ਪਿੰਡ 'ਚ, ਅਤੇ ਇਹਨਾਂ ਨੇ ਆ ਆ ਕਰਕੇ ਉਹ ਕਰਤਾ। ਇਹਦਾ ਤੁਸੀਂ ਦੇਖੋ, ਸਾਨੂੰ ਇਹਦਾ ਇਨਸਾਫ ਹੀ ਮੰਗਦੇ ਹੈਗੇ। ਆਹ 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 ਚੋਣ ਨਿਸ਼ਾਨ ਹੈਗਾ, ਹਾਂ,
ਆਹ ਦੇਖੋ, ਸਾਨੂੰ ਅਸੀਂ ਇਹਨਾਂ ਨੂੰ ਪੱਕੀ ਸਲਿੱਪ ਕੱਢ ਕੇ ਦਿਓ, ਆਹ ਦੇ
ਇੱਧਰ ਇੱਧਰ ਕੈਮਰੇ 'ਚ ਟਿੱਕ
ਆਹ ਦੇਖੋ
ਕਹਿ
ਮਾਰਕਾ ਵੀ ਕਰਿਆ ਜੀ ਸਾਡੇ ਚੋਣ
ਟਿੱਕ ਮਾਰ ਕੇ
ਕਹਿੰਦੇ ਤੁਹਾਨੂੰ ਕੱਲ੍ਹ ਨੂੰ ਦੇਵਾਂਗੇ।
ਸਾਣ।
ਉਹਨਾਂ ਨੇ ਬੱਸ ਸਿਲੈਕਟ ਕੀਤੀ ਆ, ਅਸੀਂ ਆਪਦਾ ਜਹਾਜ਼ ਸਿਲੈਕਟ।
ਆਹ ਚੋਣ ਨਿਸ਼ਾਨ ਦੇਖ ਕੇ ਸਾਨੂੰ
ਉਹਨਾਂ ਨੇ ਕੱਲ੍ਹ ਮੈਂ ਇਸ 'ਚ ਉਸ ਟਾਈਮ ਸੀਗਾ ਜੀ ਜਿਸ ਟਾਈਮ 'ਤੇ ਇਹ ਹੋਇਆ ਗਾ, ਸਾਨੂੰ ਕਹਿੰਦੇ ਉਹਨਾਂ ਨੇ ਬੱਸ ਸਿਲੈਕਟ ਕਰ ਲਈ, ਤੁਸੀਂ ਆਪਣਾ ਚੋਣ ਨਿਸ਼ਾਨ ਦੇਖੋ।
ਆਹ ਮੂਹਰੇ ਕਰ, ਮੂਹਰੇ ਕਰ ਲਾ।
ਮੈਂ ਕਿਹਾ ਸਾਡਾ ਚੋਣ ਨਿਸ਼ਾਨ ਜਹਾਜ਼ ਆ। ਉਸ ਤੋਂ ਬਾਅਦ 'ਚ ਅਸੀਂ ਕਿਹਾ ਸਾਨੂੰ ਪੱਕੀ ਸਲਿੱਪ ਦਿਓ ਕੱਢ ਕੇ ਇਹਦੇ ਵਿੱਚੋਂ, ਇੱਕ ਕੰਪਿਊਟਰ ਦੇ ਵਿੱਚ ਕੰਪਿਊਟਰ ਹੈਗਾ, ਸਪ੍ਰਿੰਟਰ ਸਭ ਕੁਛ ਹੈਗਾ ਇੱਥੇ ਹੀ। ਕਹਿੰਦੇ ਉਹ ਤੁਹਾਨੂੰ ਪੱਕੀ ਸਲਿੱਪ ਕੱਲ੍ਹ ਨੂੰ ਮਿਲਣੀ ਹੈ।
ਇਹ ਕਹਿੰਦੇ ਡੈਮੋ ਤੌਰ ਤੇ ਆ ਜੀ।
ਹਾਂ, ਇਹ ਕੀ ਕੀਤਾ ਉਹਨਾਂ ਨੇ, ਉਹ ਕਹਿੰਦੇ ਡੈਮੋ ਤੌਰ 'ਤੇ ਆ ਦੇਖੋ, ਨਾਂ ਵੀ ਹੋਰ ਲਿਖਿਆ ਉੱਪਰ ਦੇਖੋ। ਹੁਣ ਅਸੀਂ ਤਾਂ ਲੈ ਕੇ ਨਹੀਂ ਗਏ ਇਸ ਪਿੰਡ, ਅਸੀਂ ਤਾਂ ਗਏ ਨਹੀਂ ਹੈਗੇ। ਇਹ ਇਹਨਾਂ ਨੇ ਕੀ ਉਲਝਾਉਣ ਵਾਸਤੇ ਮੈਂ ਇਸ ਚੀਜ਼ 'ਤੇ ਮੰਗਦਾ ਸੀਗਾ, ਤਾਂ ਹੀ ਉਹ ਮੈਂ ਸਾਨੂੰ ਪੱਕੀ ਸਲਿੱਪ ਕੱਢ ਕੇ ਦਿਓ, ਸਟੈਂਪ ਲਾ ਕੇ ਦਿਓ ਵੀ ਤੁਹਾਡਾ ਚੋਣ ਨਿਸ਼ਾਨ ਪੱਕਾ ਹੈਗਾ। ਇਹ
ਅਸਲ ਯਾਨੀ ਕਿ ਕੁੱਲ ਮਿਲਾ ਕੇ ਜਿਹੜੀ ਕਮੇਟੀ ਬਣ ਰਹੀ ਹੈ ਤੁਹਾਨੂੰ ਮਨਜ਼ੂਰ ਨਹੀਂ ਹੈਗੀ।
ਮਨਜ਼ੂਰ ਨਹੀਂ ਹੈਗੀ। ਹਾਂਜੀ ਆਪਣਾ ਜੀ, ਹਾਂਜੀ।
ਠੀਕ ਹੈ।
ਸਾਡੇ ਪਿੰਡ ਦੀ ਭੋਤਨਾ ਦੀ ਮਨਜ਼ੂਰ, ਆਪਣੇ ਵਿਧਾਤਿਆਂ ਦੀ ਕਮੇਟੀ ਸਾਨੂੰ ਮਨਜ਼ੂਰ ਹੈਗੀ। ਉਹਨਾਂ ਦਾ ਆਪਦਾ ਪ੍ਰਧਾਨ ਬਣ ਗਿਆ, ਸਾਰਾ ਕੁਝ ਬਣ ਗਿਆ, ਠੀਕ ਆ।
ਅੱਛਾ, ਉਹ ਸਹਿਮਤੀ ਨਾਲ ਬਣੇਗੀ।
ਉਹ ਸਹਿਮਤੀ ਨਾਲ ਬਣ ਗਈ, ਸਾਡੇ ਸਹਿਮਤੀ ਹੋਈ ਨਹੀਂ। ਸਾਨੂੰ ਧੱਕੇ ਨਾਲ ਇਹ ਪੰਡੋਰੀ ਤੋਂ ਫੋਨ ਕਰਾ ਕਰਾ ਕੇ ਸਾਰਾ ਦਿਨ ਚੱਲੀ ਗਿਆ ਫੋਨ ਕੱਲ੍ਹ ਇੱਥੇ, ਕਿਤੇ ਕਿਵੇਂ ਕਰ ਲਓ ਯਾਰ, ਕਿਤੇ ਪੁਲਿਸ ਵਾਲੇ ਨੇ ਸਾਨੂੰ ਕਿਹਾ ਉੱਥੇ ਜਾ ਜਾ ਕੇ ਤੁਸੀਂ ਯਾਰ ਸਹਿਮਤੀ ਕਰ ਲਓ ਯਾਰ, ਤੁਸੀਂ ਸਹਿਮਤ ਸਿਆਣੇ ਬੰਦੇ ਹੋ ਜੀ, ਸਿਆਣੇ ਬੰਦੇ ਹੋ। ਅਸੀਂ ਸਿਆਣੇ ਕੀ ਕਰੀਏ? ਪਿਛਲੀ ਵਾਰ ਮੈਂਬਰ ਉਹ ਹੁਣ ਇੱਥੇ ਫੇਰ ਬਣਾਇਆ ਗਾ, ਉਹਦੇ ਕੋਲ ਕਿੱਲਾ ਇੱਕ ਜ਼ਮੀਨ ਹੈਗੀ।
ਮੈਂ ਬੋਰੀਆਂ ਸੱਤਰ ਚੱਕਦਾ ਡੀ ਏ ਪੀ ਦੀਆਂ, ਉਹਨੂੰ ਸੱਤ ਦਿੱਤੀਆਂ, ਮੈਨੂੰ ਵੀਹ ਦਿੱਤੀਆਂ, ਉਹਨੂੰ ਸੱਤ ਦਿੱਤੀਆਂ ਬੋਰੀਆਂ। ਸਾਢੇ ਚਾਰ ਲੱਖ ਰੁਪਈਆ ਪਿਛਲੀ ਵਾਰੀ ਮੈਂ ਕਾਪੀ ਦਾ ਪਹਿਲਾਂ ਭਰ ਕੇ ਆਉਂਦੀਆਂ ਪੰਜ ਕਾਪੀਆਂ ਦਾ ਸਾਢੇ ਚਾਰ ਲੱਖ ਭਰ ਕੇ ਮੈਂ ਰੇਹ ਲਿਆ। ਉਦੋਂ ਬਾਅਦ ਇਹਨਾਂ ਨੇ ਕੀ ਕਰਤਾ ਨਾ, ਮਗਰੋਂ ਲੋਕਾਂ ਨੂੰ ਕਹਿੰਦੇ ਵੀ ਆ ਜਾਓ ਹੁਣ ਖੁੱਲ੍ਹਾ ਰੇਹ ਹੋ ਗਿਆ, ਸਾਰੇ ਲੈ ਜਾਓ ਮੁਫਤੀ। ਮੁਫਤ ਦੇਣ ਲੱਗੇ ਮੇਰੇ ਮੈਨੂੰ ਦਸ ਬੋਰੀਆਂ ਫੇਰ ਘੱਟ ਗਈਆਂ ਸੀਗੀਆਂ। ਕੋਈ ਤਾਂ ਮੈਂ ਸਹਿਣੋਂ ਚੱਕ ਲਿਆ ਬੋਰੀਆਂ ਵੀਹ ਪੱਚੀ, ਮੈਂ ਇਹ ਘੱਟਦੀਆਂ ਸੀਗੀਆਂ, ਮੈਂ ਕਿਹਾ ਯਾਰ ਮੈਨੂੰ ਪੰਦਰਾਂ ਕੁ ਬੋਰੀਆਂ ਹੋਰ ਦੇ ਦਿਓ। ਇੱਥੇ ਮੁਲਾਜ਼ਮ ਸੀਗਾ ਇੱਕ ਦੀਪਗੜ੍ਹ ਦਾ, ਦੀਪਗੜ੍ਹ ਸੀ ਮੱਝੂ ਕਿਆ ਦਾ, ਉਹ ਮੈਨੂੰ ਕਹਿੰਦਾ ਬਾਈ ਪਿੰਡ ਖੜ੍ਹ ਜਾ, ਮੇਵੇ ਦਾ ਮੁੰਡਾ ਬਿਮਾਰ ਸੀਗਾ ਉਦੋਂ, ਕਹਿੰਦਾ ਤੂੰ ਉਹਦਾ ਫੋਨ ਕਰਕੇ ਗੱਲ ਕਰ ਲਈ ਤੇ ਮੈਨੂੰ ਨਹੀਂ। ਇੱਥੇ ਇੱਕ ਵਿਧਾਤਾ ਦਾ ਮੈਂਬਰ ਆ ਗਿਆ ਬੈਠਾ ਸੀਗਾ, ਇਹ ਸਾਡਾ ਪ੍ਰਧਾਨ ਉਹ ਟਰੱਕ ਕੋਲੇ ਖੜਾ ਸੀਗਾ, ਉਹ ਟਰੱਕ ਦਾ ਰੇਹ ਆਇਆ ਹੋਇਆ ਸੀਗਾ, ਉਹ ਟੂੜੀ ਫੂਲ ਆਈ ਵੀ ਇਹਨੂੰ ਦੇਣਾ ਨੀਗਾ। ਤੇ ਮੈਂ ਕੀ ਕਰਿਆ, ਮੈਨੂੰ ਮੈਂਬਰ ਕਹਿੰਦਾ ਯਾਰ ਉਹ ਮੁਲਾਜ਼ਮ ਨੂੰ ਕਹਿੰਦਾ ਵੀ ਅੱਗੇ ਰੇਹ ਦਿੱਤਾ ਇਹਨੂੰ, ਕਹਿੰਦਾ ਜੀ ਦਿੱਤਾ ਰੇਹ ਨੂੰ। ਕਿ ਮੈਂ ਵੀ ਗੱਲ ਸੁਣ, ਰੇਹ ਮੈਨੂੰ ਦਿੱਤਾ ਸਾਢੇ ਚਾਰ ਲੱਖ ਭਰ ਕੇ ਮੈਂ ਰੇਹ ਲਿਆ ਗਾ, ਜਿੰਨਾ ਲਿਆ ਗਾ ਕਾਪੀਆਂ ਦੇ ਹਿਸਾਬ ਨਾਲ, ਫਿਰ ਵੀ ਦਸ ਦਸ ਕਾਪੀ ਖਣੀ ਪੰਜ ਕਾਪੀ ਇੱਕ ਕਾਪੀ ਦਿੰਦੇ ਸੀਗੇ ਰੇਹ, ਉਹਦੀਆਂ ਕਾਪੀਆਂ ਦੇ ਭਰ ਕੇ ਮੈਂ ਰੇਹ ਲਿਆ। ਬਾਕੀ ਮੈਂ ਸਹਿਣ ਪੰਜਾਹ ਬੋਰੀਆਂ ਲੈ ਕੇ ਆਇਆ ਗਾ, ਮੇਰੇ ਕੋਲ ਪੰਦਰਾਂ ਬੋਰੀਆਂ ਥੁੜ ਗਈਆਂ। ਉਦੋਂ ਮੁੜ ਕੇ ਮੈਂ ਇਹਨਾਂ ਨੂੰ ਮੰਗੀਆਂ, ਮੈਨੂੰ ਇਹਨਾਂ ਦਿੱਤੀਆਂ ਨਹੀਂ ਗਈਆਂ। ਜਿਹੜਾ ਸਾਡਾ ਮੈਂਬਰ ਸਾਈਡ ਦਾ ਇੱਕ ਫੇਰ ਬਣਾਤਾ ਇਹਨਾਂ ਨੇ ਬਰਾਬਰ ਉਹਦੇ, ਇੱਕ ਉਹਦਾ ਮੁੰਡਾ ਬਣਿਆਗਾ, ਇੱਕ ਆਪ ਬਣਿਆ ਉਹ ਮੈਂਬਰ ਹੋਰ ਬਣਾਗਾ, ਉਹਦੇ ਕੋਲ ਕਿੱਲਾ ਇੱਕ ਜ਼ਮੀਨ ਆਗਾ, ਉਹ ਸੱਤ ਬੋਰੀਆਂ ਲੈ ਗਿਆ ਗਾ ਬਿਨਾਂ ਕਾਪੀ ਭਰੀ ਤੋਂ, ਉਹ ਸਾਥੋਂ ਪਹਿਲਾਂ।
ਠੀਕ ਹੈ ਜੀ। ਅਸੀਂ ਕੁੱਲ ਮਿਲਾ ਕੇ ਜੀ ਇਹ ਕਿ ਤੁਹਾਨੂੰ ਜਿਹੜੀ ਕਮੇਟੀ ਬਣ ਬਣ ਜਾ ਰਹੀ ਹੈ ਮਨਜ਼ੂਰ ਨਹੀਂ ਹੈਗੀ?
ਸਾਨੂੰ ਤਾਂ ਮਨਜ਼ੂਰ ਨਹੀਂ ਜੀ, ਅਸੀਂ ਤਾਂ ਵੋਟ ਪਵਾ ਕੇ ਮਨਜ਼ੂਰ ਆ, ਸਾਨੂੰ ਪਾ ਲਾਂਗੇ ਵੋਟ, ਇਲੈਕਸ਼ਨ ਕਰਾ ਲਾਂਗੇ, ਇਲੈਕਸ਼ਨ ਤੋਂ ਬਿਨਾਂ ਅਸੀਂ ਸਾਨੂੰ ਮਨਜ਼ੂਰ ਹੀ ਨਹੀਂ ਗੀ।
ਇਲੈਕਸ਼ਨ ਕਰਾਉਣੀ ਹੈ ਜੀ ਅਸੀਂ ਤਾਂ।
ਉਹ ਧੱਕੇ ਨਾਲ ਧੱਕੇ ਨਾਲ ਕਰਦੇ, ਅੱਜ ਹੋਣੀ ਸੀਗੀ,
ਅੱਜ ਇਲੈਕਸ਼ਨ ਹੋਣੀ ਸੀ, ਇਲੈਕਸ਼ਨ ਸਾਡੇ ਪਿੰਡ ਕੈਂਸਲ ਹੋਈ ਆ, ਸਾਡੇ ਗੁਆਂਢ ਪਿੰਡ ਬਖਤਗੜ੍ਹ ਇਲੈਕਸ਼ਨ ਹੋ ਰਹੀ ਆ ਅੱਜ ਇਸ ਟਾਈਮ।
ਉੱਥੇ ਚੋਣ ਜਾਬਤਾ ਨਹੀਂ ਲੱਗਿਆ ਜੀ।
ਉੱਥੇ ਚੋਣ ਜਾਬਤਾ ਕਿਉਂ ਨਹੀਂ ਲੱਗਿਆ ਤੇ ਸਾਡੇ ਕਿਉਂ ਲੱਗਿਆ?
ਉਹਦੀ ਫੋਟੋ ਕਰਕੇ ਲੈ ਕੇ ਆਓ ਯਾਰ ਪੈਂਦੀ ਆ ਉੱਥੇ ਫੋਟੋ।
ਉੱਥੇ ਉੱਥੇ ਚੋਣ ਜਾਬਤਾ ਕਾਹਤੋਂ ਲੱਗਿਆ ਜੀ? ਚਲੋ ਸਾਡੇ ਤਾਂ ਮੰਨ ਲਓ ਅਸੀਂ ਕਹਿ ਰਹੇ ਨੇ ਵੀ ਚੋਣ ਜਾਬਤਾ ਲੱਗਿਆ। ਇੱਕ ਹੋਰ ਚੀਜ਼ ਹੈ, ਜਿਹੜਾ ਇਹ ਚੋਣ ਜਾਬਤੇ ਵਾਲਾ ਨਾ, ਇਹ ਜੇ ਇਲੈਕਸ਼ਨਾਂ ਬਾਅਦ ਚ ਹੋਣ ਚੋਣ ਜਾਬਤੇ ਤੋਂ ਫੇਰ ਹੁੰਦਾ ਜੀ। ਇਹ ਤਾਂ ਸਾਡੇ ਪਿੰਡ ਜਿਹੜੀ ਸੋਸਾਇਟੀ ਦਾ ਇਲੈਕਸ਼ਨਾਂ ਸੀਗੀਆਂ, ਇਹਦੀ ਪਹਿਲਾਂ ਹੋਈ ਵੀ ਸੀ। ਇਹਦਾ ਚੋਣ ਜਾਬਤੇ ਤੋਂ ਪਹਿਲਾਂ ਹੋਇਆ ਵਾ ਸੀਗਾ ਵੀ ਇਹ ਇਲੈਕਸ਼ਨ ਹੋਣੀ ਹੈ। ਇਹਦੀ ਚੋਣ ਜਾਬਤੇ ਦਾ ਕੋਈ ਉਹ ਨਹੀਂ ਲੈਟਰ ਪਹਿਲਾਂ ਨਿਕਲਿਆ।
ਇਹਦਾ ਲੈਟਰ ਪਹਿਲਾਂ ਨਿਕਲਿਆ ਸੀ ਉਦੋਂ।
ਇਹਦਾ ਧੱਕੇ ਨਾਲ ਕਰਾਉਣ ਦੇ ਮਾਰੇ ਨੇ ਕਰਾਈ ਨਹੀਂ, ਇਲੈਕਸ਼ਨ ਨਹੀਂ ਕਰਾਈ।
ਇਹ ਸੀਗੇ ਸਾਡੇ ਨਾਲ ਪਿੰਡ ਚੁੰਘਾ ਦੇ ਸਟੈਟੀ ਦੇ ਨਗਰ ਨਿਵਾਸੀ, ਜਿਨ੍ਹਾਂ ਨੇ ਕਿ ਕੱਲ੍ਹ ਦੀਆਂ ਚੋਣਾਂ ਨੂੰ ਲੈ ਕੇ ਆਪਣੀ ਆਵਾਜ਼ ਰੱਖੀ ਹੈ ਕਿ ਜਿਹੜੀ ਸਾਨੂੰ ਕਮੇਟੀ ਉੱਥੇ ਬਣਾਈ ਜਾ ਰਹੀ ਹੈ ਸਟੱਡੀ ਦੇ ਵਿੱਚ ਉਹ ਮਨਜ਼ੂਰ ਨਹੀਂ ਹੈਗੀ।
ਸਾਡੇ ਅੱਜ ਚੋਣ ਹੋਣੀ ਸੀਗੀ ਜੀ, ਉਹ ਕਰਾਈ ਨਹੀਂ ਇਹਨਾਂ ਨੇ।
ਇੱਥੋਂ ਦੇ ਲੋਕਾਂ ਦੀ ਇਹੀ ਮੰਗ ਹੈ ਕਿ ਜਿਹੜੀ ਚੋਣ ਹੈ ਉਹ ਦੁਬਾਰਾ ਹੋਣੀ ਚਾਹੀਦੀ ਹੈ, ਪ੍ਰਸ਼ਾਸਨ ਦੁਆਰਾ ਚੁਣੀ ਹੋਈ ਕਮੇਟੀ ਸਾਨੂੰ ਮਨਜ਼ੂਰ ਨਹੀਂ ਹੈਗੀ। ਇਹੀ ਮੰਗ ਰੱਖੀ ਗਈ ਹੈ ਇਹਨਾਂ ਵੱਲੋਂ ਕਿ ਸਾਡੇ ਪਿੰਡ ਦਾ ਜਿਹੜਾ ਇੱਥੇ ਕਿਸੇ ਵੀ ਤਰ੍ਹਾਂ ਦੀ ਉੱਨੀ ਇੱਕੀ ਨਾ ਹੋਵੇ, ਸਹਿਮਤੀ ਦੇ ਨਾਲ ਜਿਹੜੀ ਸਾਡੀ ਕਮੇਟੀ ਬਣਾਈ ਜਾਵੇ ਔਰ ਜਿਹੜੇ ਇੱਥੋਂ ਸੰਦ ਨੇ ਜਿਵੇਂ ਉਹ ਵਿਖਰੇ ਹੋਏ ਨੇ, ਟੁੱਟੇ ਪਏ ਨੇ, ਉਹਨਾਂ ਨੂੰ ਦੁਬਾਰਾ ਠੀਕ ਕਰਾਇਆ ਜਾਵੇ। ਬੇਸ਼ੱਕ ਭਾਵੇਂ ਪਹਿਲਾਂ ਵੀ ਕਮੇਟੀਆਂ ਇੱਥੇ ਅਕਸਰ ਬਣਦੀਆਂ ਰਹੀਆਂ ਨੇ, ਪਰ ਇਹਨਾਂ ਨੇ ਇਹ ਵੀ ਇਲਜ਼ਾਮ ਲਾਏ ਨੇ ਪਹਿਲਾਂ ਜਿਹੜੀਆਂ ਕਮੇਟੀਆਂ ਬਣਾਈਆਂ ਗਈਆਂ ਨੇ ਉਹਨਾਂ ਵੱਲੋਂ ਕੋਈ ਵੀ ਸੰਦ ਸਹੀ ਤਰੀਕੇ ਦੇ ਨਾਲ ਠੀਕ ਨਹੀਂ ਕਰਵਾਇਆ ਗਿਆ। ਜਿਵੇਂ ਉਸ ਵੀਰ ਨੇ ਤੁਹਾਡੇ ਸਾਹਮਣੇ ਦੱਸਿਆ ਕਿ ਮੈਂ ਜਦ ਲੈਣ ਆਇਆ ਤਾਂ ਉਹਦੇ ਜਿਹੜੇ ਸੰਦ ਸੀ ਉਹ ਬਿਖਰੇ ਪਏ ਸੀਗੇ। ਜਿਵੇਂ ਤੁਹਾਨੂੰ ਇਹਨਾਂ ਦਾ ਪੱਖ ਦਿਖਾਇਆ, ਜਿਵੇਂ ਤੁਹਾਨੂੰ ਅਸੀਂ ਇਹਨਾਂ ਦਾ ਪੱਖ ਦਿਖਾਇਆ, ਇਸੇ ਤਰ੍ਹਾਂ ਤੁਹਾਨੂੰ ਦੂਜੀ ਧਿਰ ਦਾ ਪੱਖ ਵੀ ਦਿਖਾਵਾਂਗੇ, ਜਿਨ੍ਹਾਂ ਨੂੰ ਦੋ ਜਣਾਂ ਨੂੰ ਇਸ ਕਮੇਟੀ ਦੇ ਵਿੱਚ ਆਗੂ ਬਣਾਇਆ ਜਾ ਰਿਹਾ।
ਹੋਰ ਵੀ ਗੱਲ ਕਰਨੀ ਹੈ ਜੀ।
ਤੁਸੀਂ ਸਾਡੇ ਨਾਲ ਜੁੜੇ ਹੋ ਉਹਨਾਂ ਸਾਰਿਆਂ ਦੇ ਪੱਖ ਦੇਖਣ ਦੇ ਲਈ।